ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਹੁਣ ਇਸ਼ਨਾਨ ਕਰਕੇ ਦਰਬਾਰ ਸਾਹਿਬ ਨਤਮਸਤਕ ਹੋ ਕੇ ਜੀ ਫਿਰ ਚਾਲੇ ਪਾਉਣੇ ਆ ਜੀ ਅੱਗੇ ਨੂੰ। ਜਿੰਦਾ ਲਾ ਕੇ ਓਕੇ ਰਿਪੋਰਟ। ਸਾਡੇ ਵਾਲੇ ਮੁੰਡੇ ਵਾ ਕਰਕੇ ਪਰਨੇ ਜੀ ਸੈੱਟ। ਸੁੱਖਾ ਵੀਰ, ਅਕਸ ਵੀਰ, ਲਾਡੀ ਬਾਈ, ਪਰਮ ਬਾਈ, ਬਸ ਬਸ। ਚਲੋ ਹੁਣ ਮਿਲਦੇ ਆ ਰਸਤੇ ਦੇ ਵਿੱਚ ਚਾਲੇ ਪਾ ਕੇ। ਲਓ ਜੀ, ਚਾਲੇ ਪਾ ਤੇ ਹੁਣ
ਦਾ ਵੀ ਤੂੰ ਇਹਦੇ ਚ ਮੇਰੀਆਂ ਜੁੱਤੀਆਂ ਪਾ। ਇਹਦੇ ਚ ਨਾਲ ਆਹ ਚੱਪਲਾਂ ਵੀ ਠੋਕ ਫਿਰ, ਇਹ ਬਹੁਤ ਸੋਹਣਾ ਉੱਪਰ ਦੱਬ ਲੈਂਦਾ ਸਾਰੇ ਦਾ।
ਅੱਗੇ ਮਿਲਦੇ ਜੀ Hazur Sahib. ਨਾਲ ਦੀ ਨਾਲ ਬਣੇ ਰਹੋ, ਬਾਕੀ ਰਾਹ ਦੀ ਵੀ ਅਪਡੇਟ ਦਿੰਦੇ ਰਹਾਂਗੇ ਜੀ। ਚਲੋ ਮਿਲਦੇ ਹਾਂ ਅੱਗੇ ਜੀ। ਲਓ ਜੀ, ਬਿਦਰ ਤੋਂ Hazur Sahib ਜਾਂਦੇ ਹੋਏ ਰਸਤੇ ਵਿੱਚ ਪਿੰਡ ਆਉਂਦਾ ਜੀ ਪੰਜਾਂ ਪਿਆਰਿਆਂ ਤੋਂ ਜਿਹੜੇ ਪਹਿਲੇ ਪਿਆਰੇ ਸੀਗੇ
ਤੇ ਫਿਰ ਪੰਜਾਂ ਦੇ ਕੇਸ ਗੁਰੂ ਹੋ ਕੇ ਤੇ ਬੇਨਤੀ ਕੀਤੀ ਕਿ ਹੁਣ ਆਪ ਜੀ ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ। ਅਸੀਂ ਇਸ ਵਕਤ ਕਰਨਾਟਕਾ ਬਿਦਰ ਦੀ ਧਰਤੀ ਦੇ ਉੱਤੇ ਮੌਜੂਦ ਹਾਂ, ਜਿੱਥੋਂ ਦੇ ਭਾਈ ਸਾਹਿਬ ਚੰਦ ਸਾਹਿਬ ਸਿੰਘ ਬਣੇ ਸਨ।
ਭਾਈ ਸਾਹਿਬ ਸਿੰਘ, ਸਾਹਿਬ ਸਿੰਘ ਉਹਨਾਂ ਦਾ ਪਿੰਡ ਆ ਬਾਈ ਉਰੇ, ਉਹਨਾਂ ਦੇ ਨਾਂ ਤੇ ਉਰੇ ਗੁਰਦੁਆਰਾ ਸਾਹਿਬ ਬਣਿਆ ਜੀ। ਅੰਦਰ ਨਤਮਸਤਕ ਹੋ ਗਏ ਸੀ ਅਸੀਂ। ਉਰੇ ਸੰਗਤ ਦੇਖੋ ਜੀ Hazur Sahib ਵਾਲੀ ਨਤਮਸਤਕ ਹੋ ਕੇ ਸਾਰੇ ਜਾਂਦੇ ਨੇ। ਆਪਾਂ ਵੀ ਮੱਥਾ ਟੇਕ ਕੇ ਨਤਮਸਤਕ ਹੋ ਕੇ ਹੁਣ ਅੱਗੇ Hazur Sahib ਨੂੰ ਚਾਲੇ ਪਾਉਂਦੇ ਆ ਜੀ। ਲੋਕਾਂ ਵਿੱਚ ਉਤਸ਼ਾਹ ਬਹੁਤ ਹੈ ਜੀ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ। ਆ ਵੀਰ ਹੁਣਾਂ ਦਾ ਲਾਈਵ ਟੀਵੀ ਚੈਨਲ ਹੈ।
ਕਿ ਲਲਕਾਰ ਕੇ ਆਖਦੇ ਨੇ ਕਿ ਹੈ ਕੋਈ ਬੇਟਾ ਜੋ ਕਰੇ ਸੀਸ ਭੇਟਾ, ਤੇ ਆਪਣਾ ਸੀਸ ਤਲੀ ਤੇ ਧਰ ਕੇ ਭਾਈ ਸਾਹਿਬ ਚੰਦ ਜੀ ਖੜੇ ਹੋ ਜਾਂਦੇ ਨੇ ਕਿ ਸੀਸ ਅਸਾਂ ਦਾ ਗੁਰੂ ਜੀ ਹੈ ਤੁਹਾਡਾ, ਤੇ ਸਭ ਉਹ ਦਸਵੇਂ ਪਿਤਾ ਮਾਤਾ।
ਕਿ ਹੁਣ ਮੈਂ ਵੀਰ ਦੀ ਵਾਰਤਾਲਾਪ ਸੁਣਾਉਣਾ ਜੀ ਤੁਹਾਨੂੰ।
ਵਿਸਾਖੀ ਵਾਲੇ ਦਿਨ ਅੰਮ੍ਰਿਤ ਦੀ ਦਾਤ ਦੇਣ ਵਾਲੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੇ ਪੰਜ ਪਿਆਰੇ, ਜਿਨ੍ਹਾਂ ਵਿੱਚੋਂ ਭਾਈ ਸਾਹਿਬ ਸਿੰਘ ਜੀ ਦੇ ਅਸਥਾਨ ਤੇ ਪਹੁੰਚੇ ਹੋਏ ਆ। ਇਸ ਸਥਾਨ ਤੇ ਭਾਈ।
ਉਹ ਜੀ ਗੁਰਦੁਆਰਾ ਸਾਹਿਬ ਤੋਂ ਨਿਕਲ ਚੁੱਕੇ ਆ,
ਚਲੋ ਬਾਬਾ ਜੀ, ਚੜੋ ਵਿੱਚ ਫਿਰ ਆਪਾਂ ਬੈਕ ਕਰਾਉਣੀ, ਟਰਾਲੀ ਬੈਕ ਕਰਨੀ ਹੈ।
ਟਰਾਲੀ ਬੈਕ ਕਰਨ ਲੱਗੇ ਸਾਧ ਸੰਗਤ ਨੂੰ। ਉਤਸ਼ਾਹ ਦੇਖੋ ਜੀ ਲੋਕਾਂ ਵਿੱਚ, ਆਪਣੇ ਵਿੱਚ। ਮਹਾਰਾਜ ਚੜ੍ਹਦੀ ਕਲਾ ਰੱਖੇ ਸਭ ਨੂੰ।
ਹੈ ਜੀ।
ਆ ਬਾਬਾ ਜੀ ਹੁਣੇ।
ਚੰਡੀਗੜ੍ਹ ਦੇ ਲਾਵੇ ਪੈ ਜੀ।
ਚੰਡੀਗੜ੍ਹ ਦੇ ਕੋਲ ਜੀ, ਸੁਖਬੀਰ ਬਾਦਲ ਦਾ ਫਾਰਮ ਨਹੀਂ ਹੈਗਾ ਬਣਿਆ ਸੁੱਖੂਲਾ।
ਸੁਖਵਿਲਾ।
ਚਲੋ ਮਿਲਦੇ ਜੀ।
ਆਹ ਬੰਦੇ ਫ੍ਰੀ ਲੈ ਕੇ ਆਏ ਵੀਰ।
Hazur Sahib ਜਾਂਦਿਆਂ ਨੂੰ ਜੀ ਬਿਦਰ ਤੋਂ ਰਸਤੇ 'ਚ ਇੱਕ ਹੋਰ ਗੁਰਦੁਆਰਾ ਸਾਹਿਬ ਆਉਂਦਾ ਜੀ, ਇਹ ਤਪ ਅਸਥਾਨ ਮਾਤਾ ਭਾਗੋ ਕੌਰ ਜੀ। ਕਰੋ ਜੀ ਦਰਸ਼ਨ। ਇਸ ਤੋਂ ਉੱਪਰ ਦਰਬਾਰ ਸਾਹਿਬ ਹੈ ਜੀ। ਦਰਬਾਰ ਸਾਹਿਬ ਨਤਮਸਤਕ ਹੋ ਗਏ ਸੀ। ਮੈਂ ਚਲੋ ਜਿੰਨਾ ਕੁ ਹੋ ਸਕਿਆ ਉਨਾ ਕੁ ਸੰਗਤ ਨੂੰ ਦਰਸ਼ਨ ਕਰਾ ਦਈਏ ਜੀ। ਬਾਣੀ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਣ ਲੱਗਿਆ। ਇਹ ਹੈਗਾ ਜੀ ਗੁਰਦੁਆਰਾ ਬਾਹਰੋਂ ਵੀ। ਆਹ ਖੜਾ ਟਰੈਕਟਰ ਆਪਣਾ ਜੀ। ਚਲੋ ਬਾਕੀ ਹੁਣ ਅੱਗੇ ਦਾ ਰਸਤਾ ਤੈਅ ਕਰਦੇ ਜੀ। ਆ ਫੈਮਿਲੀ ਫੋਟੋ ਕਰਦੇ ਹੋਏ ਬਾਬਾ ਜੀ। ਇਹ ਖੜਾ ਆਪਣਾ ਜਹਾਜ਼ ਜੀ। ਚਲੋ ਬਾਕੀ ਅੱਗੇ ਤੋਂ ਅੱਗੇ ਤਾਂ ਦਿੰਦੇ ਰਹਾਂਗੇ ਅਪਡੇਟ। ਲਓ ਜੀ, ਲਾਡੀ ਵੀਰ ਹੁਣੀ ਟਰਾਲੀਆਂ ਬੈਕ ਕਰਾ ਕੇ ਆਪਣੀਆਂ। ਉਹ ਸੰਗਤ ਜਾਂਦੀ ਹੋਈ, ਕੁਛ ਆਉਂਦੀ ਹੋਈ।
ਬਹੁਤ ਸੋਹਣੀ ਟਰਾਲੀ ਬਣਾਈ ਹੈ।
ਸੁੱਖਾ ਰਹਿ ਗਿਆ, ਰਹਿ ਗਿਆ। ਬੰਦੇ ਕਹਿੰਦੇ ਬਹੁਤ ਸੋਹਣੀ ਟਰਾਲੀ ਬਣਾਈ ਆ ਤੁਸੀਂ। ਹੁਣ ਬਾਬਾ Hazur Sahib ਨੂੰ ਚੱਲਦੇ ਆ ਜੀ। ਇੱਕ ਬਾਈ ਉਹ ਵੀ ਹੈਗਾ ਸਾਡੇ ਵਰਗਾ, ਉਹ ਕੋਈ ਜ਼ਿਆਦਾ ਪ੍ਰੋਫੈਸ਼ਨਲ ਜਾਏ। ਜਾਣਦੇ, ਜਾਣਦੇ, ਜਾਣਦੇ ਬਾਈ। ਲਓ ਜੀ, ਗੁਰੂ ਘਰ ਤੋਂ ਹੁਣ ਫੇਰ ਚਾਲੇ ਪਾਤੇ ਨੇ।
ਮਾਤਾ ਭਾਗ ਕੌਰ ਜਲਵੇੜਾ, ਪਿੰਡ ਜਲਵੇੜਾ।
ਮਾਤਾ ਭਾਗ ਕੌਰ ਜੀ ਦਾ ਪਿੰਡ ਹੈ ਜੀ ਇਹ ਜਲਵੇੜਾ। ਕਰਨਾਟਕਾ ਤੋਂ ਪੈਂਦਾ।
ਇਹ ਸ਼ਾਇਦ ਹਾਂ, ਕਰਨਾਟਕਾ ਚ ਹੈ।
ਲਓ ਜੀ, ਬਾਕੀ ਹੁਣ ਚੱਲਦੇ ਆਂ ਜੀ ਅੱਗੇ ਯਾਤਰਾ ਤੇ। ਇਹ ਕਰਨਾਟਕਾ ਦੇ ਵਿੱਚ ਹੀ ਆ ਜੀ ਹਲੇ ਆਪਾਂ। ਚਲੋ ਮਿਲਦੇ ਆਂ ਜੀ ਅੱਗੇ। ਆਹ ਦੇਖੋ ਜੀ, ਚੜ੍ਹਾਈ ਤੇ ਉਤਰਾਈ ਦਿਖਾਉਣਾ ਤੁਹਾਨੂੰ। ਉਹ ਉੱਥੋਂ ਆਏ ਆ, ਜਾਂਦਾ ਫਿਰ ਬੋਰਡ 3600 ਸ਼ੂਕ ਦਾ। ਹਲੇ ਹੋਰ ਦੋ ਚਾਰ ਹੋਰ ਆਉਣੀਆਂ, ਹੋਰ ਵੀ ਦਿਖਾਵਾਂਗੇ। ਗਰਮੀ ਇੱਥੇ ਪੂਰੀ ਐ, ਐਨ ਓਕੇ ਰਿਪੋਰਟ ਹੋਈ ਪਈ। ਦੁਪਹਿਰਾ, ਜਿਵੇਂ ਆਪਣੇ ਦੁਪਹਿਰਾ ਹੁੰਦਾ ਨਾ, ਐਂ ਦੁਪਹਿਰਾ ਹੋਇਆ ਪਿਆ। ਇਹ ਆਪਾਂ Hazur Sahib ਦੇ ਰਸਤੇ 'ਚ ਹੈ ਜੀ, ਬਿਦਰ ਤੋਂ Hazur Sahib ਨੂੰ।
ਮੋਟਰਸਾਈਕਲ ਵਾਲੇ ਕੰਮ ਖਿੱਚੀ ਆਉਂਦੇ। ਤੇ ਉਹ ਦੇਖੋ ਜੀ ਕਿੱਥੇ ਦੇ ਆਏ ਆ, ਉਹ ਉੱਥੇ ਦੇ। ਆਪਣੇ ਟਰੈਕਟਰ ਦੀ ਸਪੀਡ ਆਪਾਂ ਨੇ ਪਿਛਲੇ ਰੋਡ ਤੇ ਵੀ ਮਾਪੀ ਸੀ, 50, 55 ਨਹੀਂ 52, 50 ਦੀ ਸਪੀਡ। ਬਾਕੀ ਦੋ ਚਾਰ ਘਾਟੀਆਂ ਹੋਰ ਦਿਖਾਉਂਦੇ ਰਹਾਂਗੇ ਤੁਹਾਨੂੰ। ਲਓ ਜੀ ਚੈੱਕ ਕਰੋ, ਚੜਾਈ ਹੁਣ ਤੱਕ ਨਹੀਂ ਮੁੱਕੀ, ਇੱਥੇ ਪਹੁੰਚ ਚੁੱਕੇ ਆ। ਆ ਹੁਣ ਉਤਰਾਈ ਆਈ ਆ ਥੋੜੀ ਜਿਹੀ। ਟੈਂਪਰੇਚਰ ਹੈਗਾ ਜੀ 31 ਡਿਗਰੀ। ਲਾਡੀ ਵੀਰ ਉਹਨਾਂ ਨੇ ਦੱਸਿਆ, ਕਹਿੰਦੇ 31 ਡਿਗਰੀ ਟੈਂਪਰੇਚਰ ਹੈ ਇਸ ਟਾਈਮ ਜੀ। ਟਾਈਮ ਹੋ ਗਿਆ 1:50। ਹੁਣ ਉਤਰਾਈ ਆਈ ਹੈ, ਬਾਕੀ ਨਾਲ ਦੀ ਨਾਲ ਬਣੇ ਰਹੋ। ਕਹਿੰਦੇ ਇਹੋ ਜਿਹੇ ਰੋਡ ਹੋਰ ਆਉਣੇ ਬਹੁਤ। ਲਓ ਜੀ ਬਨਾਨਾ ਸ਼ੇਕ ਪੀਣ ਲੱਗੇ ਆ। ਇਹ ਮੁੰਡਾ ਸਾਡਾ ਹੈਦਰਾਬਾਦ ਤੋਂ ਪਹੁੰਚ ਗਿਆ ਜੀ ਫਲਾਈਟ 'ਚ।
ਹੈਦਰਾਬਾਦ ਨਹੀਂ, ਪੰਜਾਬ ਤੋਂ ਵੀਰੇ।
ਉਹ ਹੈਦਰਾਬਾਦ ਤੋਂ ਪਹੁੰਚਿਆ ਬਾਈ।
ਸਾਡਾ ਆਕਾਸ਼ਦੀਪ ਪੀਂਦਾ ਬਦਾਨਾ ਸ਼ੇਕ।
ਆਏ ਬਦਾਨਾ ਸ਼ੇਕ, ਬਸ ਬਸ।
ਆਕਾਸ਼ਦੀਪ ਸਾਡਾ।
ਇਹਨੂੰ ਸੀਗਾ ਜੀ ਵਿਆਹ, ਤੇ ਵਿਆਹ ਅਟੈਂਡ ਕਰਕੇ ਉਤਰਿਆ ਹੈਦਰਾਬਾਦ। ਹੈਦਰਾਬਾਦ ਤੋਂ ਇਹ ਪਹੁੰਚਿਆ ਰਾਤੋਂ ਰਾਤ ਬਿਦਰ,
ਇੰਦੌਰ।
ਵਿਦੌਰ
ਬਿਦਰ, ਬਿਦਰ,
ਰਾਤੋਂ ਰਾਤ ਇੰਦੌਰ ਲੈ ਜਾਂਗੇ।
ਬਿਦਰ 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 ਪਹੁੰਚੇ।
ਬਿਦਰ, ਬਿਦਰ, ਬਿਦਰ ਤੋਂ ਫਿਰ ਸੰਗਤ ਨਾਲ ਸਾਡੇ ਨਾਲ ਰਲ ਗਿਆ। ਇੱਧਰ ਚੈੱਕ ਕਰੋ ਲੰਬੜ ਬਦਾਨਾ ਸ਼ੇਕ, ਬਦਾਨਾ ਸ਼ੇਕ ਪੀ ਕੇ ਹੋ ਗਿਆ
ਬਦਾਨਾ ਸ਼ੇਕ ਪੀ ਕੇ ਹੋ ਗਿਆ ਟੈਟ।
ਕਿਨੇ ਕਿਨੇ ਪੀਣਾ?
ਟੈਟ।
ਆ ਜਾਓ ਓਏ।
ਕਰ ਗੱਲ।
ਬੱਲੇ ਬੱਲੇ, ਇੰਨਾ ਬਦਾਮ ਆ, ਇੰਨੇ ਬਦਾਮ ਤਾਂ ਦੇਖੇ ਨਹੀਂ ਅਸੀਂ ਕਦੇ।
ਬਾਈ ਦੇ ਬਾਅਦ ਮੈਂ ਗੁਰਦੁਆਰਾ ਸਾਹਿਬ ਹੀ ਰੁਕੂੰਗਾ ਬਈ।
ਇੰਨੇ ਬਦਾਮ ਨਹੀਂ, ਇੰਨੇ ਬਦਾਮ ਨਹੀਂ ਸੀ
ਬਸ 42 ਕਿਲੋਮੀਟਰ ਤਾਂ ਰਹਿ ਗਿਆ,
ਬਸ ਬਸ।
ਖਾਦੇ।
ਹੈ
42 ਕਿਲੋਮੀਟਰ ਤਾਂ ਰਹਿ ਗਿਆ।
ਟੈਂਪਰੇਚਰ ਹੈਗਾ ਉਰੇ 32 ਡਿਗਰੀ, 32 ਡਿਗਰੀ
ਮੇਰੀ ਗੱਲ ਸੁਣੋ, ਤੁਸੀਂ ਫੜ ਕੇ ਬਹਿ ਜਾਓ, ਅਸੀਂ ਭਜਾ ਕੇ ਲਈਏ।
ਹਾਂ ਇੰਨਾ,
ਟੈਂਪਰੇਚਰ ਹੈ, ਦੇਖ ਤਾਂ ਮਾੜਾ ਜਿਹਾ।
ਆਪਣੇ ਟੋਏ ਲੱਗੇ ਵੀ ਆ।
ਹਾਂ ਇੰਨਾ।
ਬਸ ਬਸ 32 ਡਿਗਰੀ ਟੈਂਪਰੇਚਰ ਹੈ ਜੀ, ਚੈੱਕ ਕਰ ਲਓ।
ਨਾ ਬਹੁਤੇ ਨਹੀਂ ਲੱਗਦੇ ਫਿਰ।
ਤੇ ਬਾਈ ਸਾਡਾ ਬੰਦਾ
ਹਨਾ
ਬਸ ਤੁਸੀਂ ਐ ਦੋਹਾਂ ਜਣਿਆਂ ਨੇ ਪਿੱਛੇ ਦੇਖਣਾ ਵੀ ਟਰਾਲੀ ਹੈਗੀ ਕਿ
ਬਿਮਾਰ ਹੋ ਗਿਆ ਦਾ,
ਅੱਛਾ
ਨਹੀਂ।
ਫਿਰ ਦਵਾਈ ਦੇਈ ਬੰਦੇ ਨੂੰ।
ਅੱਛਾ
ਹਾਂ, ਜੇ ਵਲੌਗ ਬਣਾ ਰਹੇ ਨਾ, ਜਿਹੜਾ ਬੰਦਾ ਇਹ ਬਿਮਾਰ ਹੋ ਗਿਆ ਤਾਂ
ਨੁਕਸਾਨ ਨਹੀਂ ਕਰਨਾ ਯਾਰ, ਨਾ ਵੇਚਿਆ ਦਾ ਨਾ ਟਮਾਟਰ ਦਾ ਨਾ ਬੰਦੇ ਦਾ।
ਅੱਛਾ,
ਢਿੱਲਾ ਮਾੜਾ ਜਿਹਾ ਕੋਈ ਨਹੀਂ ਕਰਦੇ ਕਿ ਜਾਂਦੇ ਤੱਕ ਐਨ ਕਰ ਦੇਣਾ ਪੂਰਾ ਕੁਛ।
ਬਸ ਬਸ, ਐਨ ਬਾਗੋ ਬਾਗ ਕਰ ਦੇਣਾ।
ਵਧੀਆ ਹੈ ਬਾਈ, ਪੀ ਲਓ।
ਟਰਾਲੇ ਦੇ ਨਾਲ ਭੱਜੂਗਾ,
ਨਾ ਮੁਰੇ ਵੀ ਜਾਊਗਾ ਟਰਾਲੇ ਦੇ ਤੱਕ ਦਾ।
ਟਰਾਲੇ ਦੇ ਨਾਲ ਭੱਜਣਾ ਇਹਨੇ, ਦੇਖਿਓ।
ਫੜਾਈ ਲੰਬੜਾ ਦੇ ਕੇ ਫੜਾਈ।
ਉਹ ਦੱਸਿਆ ਹੀ ਨੀ ਤੁਸੀਂ ਕਿੰਨੇ ਜਣੇ ਬੈਠੇ।
1, 2, 3, 4 ਰਹਿ ਗਏ ਟਰਾਲੇ
ਸਾਰਿਆਂ ਜੋਗੇ ਹੀ ਹੈ ਬਾਈ, ਹੋਰ ਬਣਾ ਦੇ ਚਾਰ।
ਸਾਰਿਆਂ ਜੋਗਾ ਜਗਦੀਸ਼ ਆਈਸਕ੍ਰੀਮ,
ਹਾਂ, ਬਦਾਨਾ ਸ਼ੇਕ ਹੈ।
ਆਈਸਕ੍ਰੀਮ ਵੀ ਹੈਗੀ ਵਿੱਚ ਛੋਟੇ ਛੋਟੇ ਲੱਗੀ।
ਉਹ ਪਲਾਅ ਪਏ ਰਾਣੇ, ਰੱਖ ਟਰਾਲੇ ਮਾ ਓਏ।
ਆ ਸਿਮਰਨ ਕਹਿੰਦਾ ਪਲਾਓ ਵੀ ਪਏ ਭਾਈ, ਕਹਿੰਦੇ ਰੱਖ ਟਰਾਲੇ ਨੂੰ।
ਐ ਸਾਲੇ ਦੋ ਵਾਲੇ ਉਹ ਤਾਂ ਤੋੜ ਦੇਣੇ ਸੀ।
ਧੁੱਪਾਂ ਹੋਈ ਪਈ ਪੂਰੀ।
ਪਲਟਾਵੇਂ ਹਲ ਕਹਾਂ ਜੀ ਇਹਨਾਂ ਨੂੰ ਆਪਣੇ ਏਰੀਏ ਵਾ।
ਚਲੋ ਬਾਕੀ ਅੱਗੇ ਅੱਗੇ ਚੱਲਦੇ ਹੋਏ
10 ਬਾਈ 10।
ਫੜੋ ਬਾਈ।
ਉਹ ਰਾਣੇ, ਉਹ ਵੀ ਪਾ ਪਿੱਛੇ।
ਰਾਣਾ ਵੀਰ ਸੇਵਾ ਕਰਦਾ ਹੋਇਆ। ਉਹ ਇਹਦੇ ਵਿੱਚ ਤਾਂ ਹੈ ਨਹੀਂ, ਉਹ ਤਾਂ ਪਾਇਆ ਨਹੀਂ ਮੇਨ ਮਟੀਰੀਅਲ।
ਉਹ ਪਾਈ ਤਾਂ ਹੈ ਨਹੀਂ ਉਹ।
ਫਲੂਦੇ में आता है वो,
ਹਾਂ
ਉਹ ਦੇਖੀ।
बदाना शेक में नहीं आता ये।
ਨੰਨੂ, ਨੰਨੂ ਬਦਾਮ ਸ਼ੇਕ ਪੀਣਾ ਕਿ ਫਲੂਦਾ?
ओए ओए, ये 40 का है, वो 70 का है,
ਬਦਾਮ ਸੇ
ਇਹ ਆਪਕੇ ਹਿੰਦੀ ਕਹੀਂ ਫਸ ਨਾ ਜਾਏ ਭਾਈ ਸਾਹਿਬ।
इतना सा गिलास हम निकाल लेंगे ਸਾਨੂੰ।
ਨੰਨੂ ਬਦਾਮ ਸ਼ੇਕ ਪੀਣਾ ਜਾਂ ਫਲੂਦਾ?
ਅੜੇ ਹੁਏ ਕੰਡੇ ਹੀ ਕਾਦੇ ਹੈ।
ਇਹ ਤਾਂ ਅੜੇ ਹੁਏ ਕੰਡੇ ਭਾਈ, ਇਸਮੇਂ ਉਹ ਨਹੀਂ ਡਾਲ ਰਹੇ ਹੈ। ਮੈਂ ਲਾਡੀ ਭਾਈ, ਉਹ ਲਾਡੀ ਆ, ਇਹਦੇ ਵਿੱਚ ਬਦਾਮ ਤਾਂ ਹੈ ਨਹੀਂ।
ਉਹ ਦੌਰੇ ਵੀ ਤਾਂ ਨੈਪਕਿਨ ਹੈ ਯਾਰ ਉਹਦੇ ਕੋਲ।
ਕਿਆ ਲੈਣੇ?
ਲਓ ਵੀਰਾ ਸੇਵਾ ਕਰਦਾ ਹੋਇਆ ਰਾਣਾ ਵੀਰ ਫੇਰ ਪਹੁੰਚ ਚੁੱਕਿਆ। ਰਾਣਾ ਵੀਰ ਆ ਜਾ।
ਉਹ ਯਾਰ ਥੋੜੀ ਥੋੜੀ ਦੇ ਦਵਾਂ, ਕਹਿੰਦਾ ਆਹੀ ਹੈ ਬਸ।
ਗਲਾ ਕੰਧ।
ਮੇਰੇ ਵਾਲੀ ਚ ਪਾ ਦੀ ਜ਼ਿਆਦਾ।
ਗਲਾ ਉਹ ਨਹੀਂ ਨਹੀਂ, ਬਸ ਬਸ ਗਲਾ ਕੰਧ ਪਾਤੀ ਜੀ।
ਪਰ ਰਾਣੇ ਮੇਰੇ ਵਾਲੀ ਚ ਪਾ ਦੇ ਯਾਰ, ਪਾਉਂਦਾ ਕੋਈ ਪਵਾ ਰਿਹਾ ਨਹੀਂ ਨਾ।
ਲਾਡੀ ਵੀਰ ਸਾਡਾ ਸੇਵਾ ਨਿਭਾਉਂਦਾ ਹੋਇਆ।
ਮੇਰੇ ਵਾਲੀ ਚ ਪਾ ਦੇ ਸਾਰੀ, ਉਹ ਹੋਰ ਪਾ ਦੇ।
ਇੱਕ ਜਣਾ ਹੋਰ ਚੱਕੋ, ਹੋਰ ਪਾ ਦੇ।
ਸਾਰਾ ਜੋਗਾ ਕਰਨਾ ਹੈ ਯਾਰ।
ਉਹ ਐਂ ਕਰ, ਉਹ ਰਾਣਾ ਵੀਰ ਐਂ ਕਰ, ਆ ਡੱਬੇ 'ਚ ਪਵਾ ਲਿਆ ਇਹਦੇ ਵਾਸਤੇ।
ਹਾਂਜੀ।
ਮੁੰਡਾ ਦਮਨਪਾਲ ਜਿਹੜਾ ਪਹੁੰਚ ਚੁੱਕਿਆ ਏ ਸਾਡੇ ਦਰਮਿਆਨ।
ਲੈ।
ਇਹ ਬਦਾਮ ਦੇ ਰਿਹਾ ਬਾਈ, ਬਦਾਮ ਇਹ ਚੈੱਕ ਕਰੋ, ਚੈੱਕ ਚੈੱਕ, ਬਦਾਮ ਚੈੱਕ ਕਰੋ।
ਇੱਕ ਦਾਖ ਗਿਰ ਗਈ ਤੀ ਉਰੇ।
ਦਾਖ ਚੱਕ ਭਾਈ।
ਆ ਕਰ।
ਨਹੀਂ ਬਣੀ ਨੀ ਗੱਲ।
ਆਬਰੇ ਮਾਰੀ ਦੁਬਾਰੇ ਚੱਲ।
ਚਲੋ ਚੱਲਦੇ ਆਂ ਜੀ ਅੱਗੇ, ਫਿਰ ਮਿਲਦੇ ਆਂ ਹੌਲੀ ਹੌਲੀ। ਇਹ ਇੱਧਰ ਨਿਸ਼ਾਨਾ ਨਹੀਂ ਲੱਗ ਰਿਹਾ। ਬਸ ਬਸ।
ਲੈ ਫੜਾ ਦੁਬਾਰਾ ਯਾਰ।
ਹਾਂਜੀ, ਰਸਤੇ 'ਚ ਰੁਕੇ ਸੀ। ਇੱਥੋਂ ਹਜ਼ੂਰ ਸਾਹਿਬ ਹੁਣ ਰਹਿ ਗਿਆ ਜੀ 66 ਕਿਲੋਮੀਟਰ। ਇਹ ਰਸਤੇ 'ਚ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੰਗਤ ਦੇ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਵੀ। ਇਹ 160 ਕਿਲੋਮੀਟਰ ਜਾਂ 180 ਕਿਲੋਮੀਟਰ ਆਪਾਂ ਹਜ਼ੂਰ ਸਾਹਿਬ ਤੋਂ ਬਿਦਰ ਜਾਂਦੇ ਹਾਂ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਚਰਨ ਸਪਰਸ਼ ਨੇ। ਤਾਂ ਉੱਧਰੋਂ ਕਹਿੰਦੇ ਇੱਧਰ ਆਉਣ ਨੂੰ ਬਹੁਤ ਟਾਈਮ ਲੱਗ ਜਾਂਦਾ, ਜਿਹਦੇ ਕਰਕੇ ਸੰਗਤ ਦੇ ਲੰਗਰ ਪਾਣੀ ਛਕਣ ਵਾਸਤੇ ਇਹ ਗੁਰਦੁਆਰਾ ਸਾਹਿਬ ਬਣਾਇਆ ਸੀਗਾ।
ਪਹੁੰਚ ਗਏ ਅਸੀਂ।
ਇਹ ਹੈਗਾ ਜੀ, ਤੁਹਾਨੂੰ ਇੱਕ ਮਿੰਟ ਮੈਂ ਦਿਖਾਉਣਾ। ਇਹ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਗੁਰਦੁਆਰਾ ਯਾਦਗਾਰੀ ਸਾਹਿਬਜ਼ਾਦੇ। ਆਹ ਲਓ ਜੀ, ਉਹਨਾਂ ਦੀ ਯਾਦਗਾਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ। ਇਹ ਇੱਕ ਉੱਪਰ ਜਹਾਜ਼ ਵੀ ਖੜਾ ਜੀ, ਸ਼ਾਇਦ ਇਹਦੇ ਵਿੱਚ ਵੀ ਜਾਂਦੇ ਨੇ, ਅਸੀਂ ਹਲੇ ਥੱਲੇ ਹੀ ਖੜੇ ਹਾਂ। ਪਰਮਵੀਰ ਹੋਣੀ, ਲੰਬੜ ਵੀਰ ਹੋਣੀ ਜਾਂਦੇ ਹੋਏ। ਹੁਣ ਲੰਗਰ ਪਾਣੀ ਛਕ ਕੇ ਨਤਮਸਤਕ ਹੋ ਕੇ ਮਾਲਕ ਕੋਲ ਫਿਰ ਚੱਲ ਪਾਉਣੇ ਆ ਜੀ ਹਜ਼ੂਰ ਸਾਹਿਬ ਨੂੰ। ਬਾਕੀ ਤੁਸੀਂ ਬਣੇ ਰਹੋ ਜੀ ਨਾਲ ਦੀ ਨਾਲ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਰੋਟਾ ਉਰੇ ਵੀ ਆ ਗਿਆ ਜੀ ਇੱਕ। ਇੱਧਰੋਂ ਵੀ ਦੇਖ ਲਓ ਜੀ ਦਰਬਾਰ ਸਾਹਿਬ। ਇੱਧਰ ਸ਼ਾਇਦ ਇੱਧਰ ਲੰਗਰ ਹਾਲ ਹੈ ਜੀ, ਲੰਗਰ ਹਾਲ ਹੈ ਜੀ। ਉਹ ਖੜੀ ਆਪਣੀ ਟਰਾਲੀ ਜੀ।
ਚਲੋ ਬਣੇ ਰਹੋ ਜੀ ਨਾਲ ਦੀ ਨਾਲ ਬਲੌਗ ਦੇ ਵਿੱਚ। ਇੱਕ ਹੋਰ ਚੀਜ਼ ਦਿਖਾਉਣਾ ਜੀ, ਥੋੜ੍ਹੇ ਜਿਹੇ ਅੱਗੇ ਆ ਕੇ ਕਬੂਤਰ ਦਿਖਾਉਣਾ ਜੀ ਤੁਹਾਨੂੰ ਮੈਂ। ਜੇ ਨਾ ਵੀ ਦਿਖਣ, ਜੇ ਦਿਖ ਗਏ ਤਾਂ ਵਧੀਆ ਗੱਲ ਹੈ। ਆਹ ਦੇਖੋ ਜੀ, ਸ਼ਾਇਦ ਜਾਲੀ ਕਰਕੇ ਫੋਕਸ ਵੀ ਨਹੀਂ ਹੁੰਦਾ।
ਆ ਦੇਖੋ।
ਬੱਤਖਾਂ ਵੀ ਫਿਰਦੀਆਂ ਜੀ।
ਲੱਕੇ ਆ ਇਹ।
ਲਓ, ਸ਼ਾਇਦ ਇੱਥੇ ਨੂੰ ਹੈਗਾ ਇੱਕ ਜਗ੍ਹਾ ਲਾ ਲਿਆ ਜੀ ਆਪਾਂ ਨੇ। ਕਬੂਤਰ ਚੈੱਕ ਕਰੋ ਕਿੰਨੇ ਭਾਂਤ ਭਾਂਤ ਦੇ ਕਬੂਤਰ। ਇਹ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ ਜੀ। ਉਹ ਸਾਡਾ ਮੁੰਡਾ ਆਪਣਾ ਦਮਾਲਾ ਠੀਕ ਕਰਦਾ ਹੋਇਆ। ਲਓ ਜੀ, ਹੁਣ ਪਹੁੰਚ ਗਏ ਜੀ ਹਜ਼ੂਰ ਸਾਹਿਬ। ਹੁਣ ਆਪਾਂ ਹਜ਼ੂਰ ਸਾਹਿਬ ਪਹੁੰਚ ਗਏ, ਬਾਕੀ ਅਪਡੇਟ ਫੇਰ ਦਿੰਦੇ ਆ ਜੀ ਪਹੁੰਚ ਕੇ।